ਹੋਰ ਤਾਂ ਕਿਸੇ
ਬਕਵਾਸ ਮਾਰਦੀ ਕੁੱਤੀ ਔਰਤ ਸਾਲੀ, ਕਸਮ ਖਾ ਲਾ ਕੇ ਇਲਾਕੇ ਉੱਤੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ?
ਹੋਰ ਤਾਂ ਕਿਸੇ
ਬਕਵਾਸ ਮਾਰਦੀ ਕੁੱਤੀ ਔਰਤ ਸਾਲੀ, ਕਸਮ ਖਾ ਲਾ ਕੇ ਇਲਾਕੇ ਉੱਤੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ?
ਹੈਲੋ।
ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਮੈਂ ਗੁਰਿੰਦਰ ਸਿੰਘ ਬੋਲਦਾ ਕੋਟਕਪੂਰਾ ਤੋਂ।
ਹਾਂਜੀ।
ਪ੍ਰਧਾਨ ਜੀ, ਬੇਨਤੀ ਇਸ ਤਰ੍ਹਾਂ ਹੈ ਬਈ ਤਖਤਾਂ ਦੇ ਜਥੇਦਾਰ ਸਹਿਬਾਨ ਨੇ ਤਿੰਨ ਦਿਨਾਂ ਦਾ ਦਿੱਤਾ ਸੀ ਵੀ ਤਿੰਨ ਦਿਨਾਂ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕੀਤੇ ਜਾਣ।
ਉਹ ਵਧਾ ਤੇ ਸੀ ਦਿਨ ਉਹਨਾਂ ਨੇ।
ਨਹੀਂ, ਉਹ ਕਹਿੰਦੇ ਨਾ ਬਾਅਦ ਚ ਪੰਜਾਂ ਤਖਤਾਂ ਦੇ ਜਥੇਦਾਰਾਂ ਦੇ ਇਕੱਠੇ ਹੋਣ ਤੋਂ ਬਾਅਦ ਇਹ ਹੁੰਦਾ ਹੈ। ਅੱਜ ਤਾਈਂ ਕਿਸੇ ਹੁਕਮਨਾਮੇ 'ਚ ਨਾ ਸੋਧ ਹੋਈ ਨਹੀਂ।
ਨਹੀਂ, ਪੰਜਾਂ ਦੇ ਨਹੀਂ ਹੁੰਦੇ, ਕੱਲਾ ਕੱਲਾ ਜਥੇਦਾਰ ਕਰਦਾ ਰਿਹਾ। ਇਹ ਤਾਂ ਪੰਜਾਂ ਵਾਲੀ ਵਿਧੀ ਆਪਾਂ ਹੁਣ ਬਣਾ ਲਈ ਆ।
ਅੱਛਾ ਜੀ।
ਜਥੇਦਾਰ ਗੁਰਦਿਆਲ ਸਿੰਘ ਜਨੋਹਾ ਕੱਲਾ ਕਰਦਾ ਰਿਹਾ, ਬਹੁਤ ਸਾਰੇ ਹੁਕਮਨਾਮੇ ਕੱਲੇ ਜਥੇਦਾਰ ਸਿੰਘ ਸਾਹਿਬ ਆਪ ਹੀ ਕਰਦਾ ਰਿਹਾ।
ਜੀ।
ਇਹ ਤਾਂ ਹੁਣ ਆਪਾਂ ਪੰਜਾਂ ਨੇ ਬਣਾ ਲਈ ਆ, ਪਰ ਉਹਨੂੰ ਲਿਖ ਕੇ ਅਕਾਲ ਤਖਤ ਨੂੰ ਦਿੱਤਾ ਇਹਨਾਂ ਨੂੰ ਵੀਹ ਤਰੀਕ ਤੱਕ।
ਨਹੀਂ, ਇਹ ਪ੍ਰਧਾਨ ਜੀ ਕਾਰਨ ਕੀ ਹੋਇਆ? ਤਿੰਨ ਦਿਨਾਂ ਦੇ ਅੰਦਰ ਅੰਦਰ ਹੋ ਜਾਣੇ ਚਾਹੀਦੇ ਸੀ।
ਇਹ ਤਾਂ ਹੁਣ ਮੈਨੂੰ ਪਤਾ ਨਹੀਂ, ਮੇਰੇ ਜਰੀਏ ਤਾਂ ਹੋਇਆ ਨਹੀਂ। ਇਹ ਤਾਂ ਹੁਣ ਇਹ ਜਿਹਨਾਂ ਨੇ ਲਿਖਾਇਆ ਕੀਤਾ ਕਤਰਿਆ, ਇਹਨਾਂ ਨੂੰ ਪਤਾ ਹੋਣਾ।
ਨਹੀਂ, ਦੂਜੇ ਤੁਹਾਡੇ ਨਾਲ ਬੀਬੀ ਜਗੀਰ ਕੌਰ ਜੀ ਨਾਲ ਗੱਲ ਹੋਈ, ਉਹ ਕਹਿੰਦੇ ਇਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ। ਇਹ ਹੋਰ ਤਾਂ ਕਿਸੇ
ਬਕਵਾਸ ਮਾਰਦੀ ਕੁੱਤੀ ਔਰਤ ਸਾਲੀ, ਕਸਮ ਖਾ ਲਾ ਕੇ ਇਲਾਕੇ ਉੱਤੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ?
ਨਹੀਂ ਨਹੀਂ, ਚਲੋ ਮੈਂ ਤਾਂ ਤੁਹਾਡੇ ਤੋਂ ਸਵਾਲ।
ਉਹਦਾ ਸਾਲੀ ਕਹੂਗੀ ਮੈਂ ਮੈਂ ਗੱਲ ਨਹੀਂ ਤੇਰੇ ਨਾਲ ਕਰਨੀ ਇਸ ਗੱਲ ਦੇ ਉੱਤੇ, ਤੂੰ ਮੇਰੇ ਲੜਾਈ ਕਰਾਉਣੀ ਜਗੀਰ ਕੌਰ ਦੀ।